ਦੋਸਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਸ਼੍ਰੀ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਇਸ ਘਰ ਦੀ ਜੇਕਰ ਦੋਸਤੋ ਆਪਾਂ ਗੱਲ ਕਰ ਲਈਏ ਤਾਂ ਵੀਰ ਗੁਰਸੇਵਕ ਸਿੰਘ ਦੇ ਕੋਲੇ ਆਏ ਆ। ਪਹਿਲਾਂ ਕਾਫੀ ਵੀਡੀਓ ਜਿਹੜੀਆਂ ਆਪਾਂ ਅਪਲੋਡ ਕੀਤੀਆਂ ਨੇ ਆਪਣੇ ਚੈਨਲ ਦੇ ਉੱਪਰ, ਤੇ ਅੱਜ ਵੀ ਤੁਹਾਨੂੰ ਇੱਕ ਖਾਸੀਆਂ ਚੀਜ਼ਾਂ ਦਿਖਾਵਾਂਗੇ ਜਿਨ੍ਹਾਂ ਦੇ ਵਿੱਚ ਇੱਕ ਹਰਿਆਣੇ ਦੀ ਝੋਟੀ ਹੋਵੇਗੀ, ਇੱਕ ਬਿਲਕੁਲ ਘਰੇਲੂ ਮੱਝ ਵਿਕਾਊ ਤੇ ਇੱਕ ਵੈੜ ਦਿਖਾ ਦਾਂਗੇ। 3 ਪਸ਼ੂ ਹੋਣਗੇ ਟੋਟਲ। ਸੋ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, 6 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ 5:30 ਵਜੇ ਸ਼ਾਮ ਦਾ। ਸੋ ਪੂਰੀ ਵੀਡੀਓ ਦੇਖ ਲਿਓ ਧਿਆਨ ਦੇ ਨਾਲ ਮੇਰਾ ਵੀਰ, ਉਸ ਤੋਂ ਬਾਅਦ ਤੁਸੀਂ ਕਾਲ ਸੰਪਰਕ ਵੀਰ ਗੁਰਸੇਵਕ ਦੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਦੋਸਤੋ ਇੱਕ ਹੋਰ ਰਿਕਵੈਸਟ ਆ, ਜਿੰਨੇ ਵੀ ਆਪਣੇ ਭੈਣ ਭਰਾ, ਜਿੰਨਾ ਵੀ ਆਪਣਾ ਪਰਿਵਾਰ ਆ, ਦਿਲਬਾਗ ਡੇਅਰੀ ਫਾਰਮ ਆਪਣੇ ਭਰਾ ਦਾ, ਛੋਟੇ ਵੀਰ ਦਾ ਇੱਕ ਚੈਨਲ ਆ YouTube ਤੇ, ਦਿਲਬਾਗ ਡੇਅਰੀ ਫਾਰਮ, ਉਹਦੇ ਉੱਪਰ ਜਾ ਕੇ ਤੁਸੀਂ ਵਿਜ਼ਿਟ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਆ ਕਰੋ ਦੋਸਤੋ। ਡੇਲੀ ਅਪਡੇਟ ਜਿਹੜੀ ਤੇ ਡੇਲੀ ਅਪਡੇਟ ਆ ਵੀਰ ਉੱਥੇ ਦਿੰਦਾ ਰਹਿੰਦਾ, ਨਵੀਆਂ ਨਵੀਆਂ ਵੀਡੀਓ ਜਿਹੜੀਆਂ ਪਾਉਂਦਾ ਰਹਿੰਦਾ ਚੈਨਲ ਦੇ ਉੱਪਰ। ਗੱਲਬਾਤ ਕਰਦੇ ਆ ਵੀਰ ਗੁਰਸੇਵਕ ਦੇ ਨਾਲ, ਪੁੱਛਦੇ ਆ ਅੱਜ ਇਹਨਾਂ ਆਏ ਨਵੇਂ ਪਸ਼ੂਆਂ ਦੀ ਕੀ ਡਿਟੇਲ ਆ। ਸੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਹੋਰ ਕੀ ਹਾਲ ਚਾਲ ਸੰਧੂ ਭਰਾ ਜੀ?
ਬਹੁਤ ਵਧੀਆ, ਬਹੁਤ ਵਧੀਆ। ਤੇ ਆ ਜਾਓ ਵੀਰ ਗੁਰਸੇਵਕ ਥੋੜਾ ਜਿਹਾ ਕੋਲੇ। ਤੇ ਗੁਰਸੇਵਕ ਵੀਰੇ, ਅੱਜ ਪਸ਼ੂ ਦੀ ਗੱਲ ਕਰ ਲਈਏ, ਪਸ਼ੂ ਕਿੰਨੇ ਆਪਣੇ ਕੋਲ?
ਆਪਣੇ ਕੋਲ ਤਿੰਨ ਪਸ਼ੂ ਆ ਜੀ।
3 ਪਸ਼ੂ ਆ ਤੇ ਤਿੰਨੇ ਸੂਏ ਸਵਾਏ ਆ ਜੀ।
ਨਹੀਂ, ਦੋ ਸੂਏ ਸਵਾਏ ਤਾਜੇ, ਇੱਕ ਮੱਝ ਸੂਣ ਵਾਲੀ।
ਹਾਂਜੀ, ਠੀਕ ਹੈ ਜੀ। ਤੇ ਵੀਰ ਗੁਰਸੇਵਕ, ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜੇ ਆ, ਸ਼੍ਰੀ ਗੋਇੰਦਵਾਲ ਸਾਹਿਬ ਵਿਜ਼ਿਟ ਕਰ ਲੈਣ। ਇਹ ਕਪੂਰਥਲਾ ਬਾਈਪਾਸ ਆ ਗਿਆ ਜੀ।
ਹਾਂਜੀ ਹਾਂਜੀ, ਇਹ ਕਪੂਰਥਲਾ ਬਾਈਪਾਸ ਚੌਂਕ, ਮੇਨ ਚੌਂਕ ਆ ਗਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ,
ਯਾਨੀ ਕਿ ਕਪੂਰਥਲਿਓਂ ਆਈਏ ਤੇ ਫਿਰ ਵੀ ਇਹ ਰੋਡ ਲੱਗਦਾ, ਜੇ ਸੁਲਤਾਨਪੁਰ ਲੋਧੀ ਵੱਲੋਂ ਆਈਏ ਫਿਰ ਵੀ ਰੋਡ ਲੱਗਦਾ, ਜੇ ਆਪਾਂ ਤਰਨਤਾਰਨ ਸਾਈਡ ਤੋਂ ਆਈਏ ਤਾਂ ਵੀ ਰੋਡ ਲੱਗਦਾ, ਜੇ ਇੱਧਰ ਖਡੂਰ ਸਾਹਿਬ ਤੋਂ ਆਈਏ ਤਾਂ ਵੀ ਰੋਡ ਲੱਗਦਾ ਮੇਨ।
ਠੀਕ ਹੈ, ਰੋਡ ਲੱਗਦਾ, ਠੀਕ ਆ, ਬਿਲਕੁਲ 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 ਜੀ।
ਹਾਂਜੀ, ਮੇਨ ਲਾਗੇ ਬੈਂਕਾਂ, ਇਲਾਹਾਬਾਦ ਬੈਂਕ, SBI bank.
ਤੇ ਮੈਂ ਵੀਰ ਨੂੰ ਕਹੂੰਗਾ, ਵੀਰ ਜੀ ਥੋੜਾ ਜਿਹਾ ਹੋਰ ਨੇੜੇ ਆ ਜਾਓ, ਆਪਾਂ ਨਾਲ ਨਾਲ ਗੱਲਬਾਤ ਕਰਦੇ ਹਾਂ। ਵੀਰ ਸੇਵਕ, ਝੋਟੀ ਆ ਗਈ ਆਪਣੇ ਕੋਲ, ਮੋਹਰਾ ਦੀ ਹੈ ਜੀ।
ਹਾਂਜੀ, ਮੋਹਰਾ ਦੀ ਹੈ।
ਇਹ ਜੰਪਲ ਕਿੱਥੋਂ ਦੀ, ਹਰਿਆਣੇ ਦੀ ਹੈ ਜਾਂ ਪੰਜਾਬ ਦੀ?
ਇਹ ਨਹੀਂ ਜੀ, ਜੰਪ ਵਾਲੇ ਦਾ ਹੈਗਾ ਸਰਸੇ ਦਾ, ਸਰਸੇ ਆਈ ਆ।
ਸਰਸੇ ਹਿਸਾਰ ਤੋਂ, ਠੀਕ ਆ।
ਹਾਂਜੀ,
ਤੇ ਕੀ ਡਿਟੇਲ ਆ ਵੀਰ, ਸੂਆ ਕਿੰਨਵਾਂ ਸੂਈ ਹੈ ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਦਾ ਸੂਈ ਨੂੰ ਵੀਰ ਜੀ ਕੱਲ ਰਾਤ ਸੂਈ ਹੈ।
ਕੱਲ ਰਾਤੀ ਸੂਈ ਆ।
ਹਾਂਜੀ,
ਤੇ ਬੱਚਾ ਥੱਲੇ ਆ ਗਿਆ ਜੀ, ਹੈਂ?
ਬੱਚਾ ਮਗਰ ਕੱਟਾ ਜੀ।
ਇਹ ਕੱਟਾ ਆ ਗਿਆ ਥੱਲੇ,
ਹਾਂਜੀ, ਮੋਦੀ ਦਾ ਸੀਮਨ ਅੰਦਰ ਲੱਗਾ।
ਮੋਦੀ ਦਾ ਸੀਮਨ ਲੱਗਾ ਤੇ ਕੱਟਾ ਦੋਸਤੋ ਪੂਰਾ ਪਲਿਆ ਪਲਾਇਆ, ਹੁਣ ਬੈਠਾ ਫਿਲਹਾਲ ਖੜਾ ਕਰਕੇ ਦਿਖਾ ਦਾਂਗੇ।
ਆਹੋ
ਤੇ ਗੁਰਸੇਵਕ ਵੀਰ, ਝੋਟੀ ਦੀ ਡਿਟੇਲ ਕੀ ਆ ਵੀ ਕੀ ਮਾਲਕਾਂ ਦੁਆਰਾ ਦੱਸਿਆ ਗਿਆ, ਕਿੰਨਾ ਕੁ ਮਿਲਕ ਪਾ ਦੂਗੀ?
ਵੀਰ ਜੀ, ਜਿਹੜਾ ਮਾਲਕਾਂ ਨੇ ਆਪਾਂ ਨੂੰ ਮਿਲਕ ਦੱਸਿਆ ਨਾ, ਉਹਨਾਂ ਨੇ 20 ਤੋਂ ਪਲੱਸ ਦੱਸਿਆ, 20 ਤੋਂ ਪਲੱਸ ਦੱਸਿਆ।
ਹਾਂਜੀ, 20 ਤੋਂ ਪਲੱਸ। ਹਾਂਜੀ,
ਅੱਜ ਵੀ ਉਹਨਾਂ ਨੂੰ ਫੋਨ ਲਾਇਆ ਆਪਾਂ, ਅੱਜ ਵੀ ਉਹਨਾਂ ਦੱਸਿਆ ਵੀ 20 ਤੋਂ ਪਲੱਸ ਹੀ ਬਾਬਾ ਜੀ ਦੁੱਧ ਕੱਢੋ।
ਠੀਕ ਹੈ ਜੀ।
ਹਾਂਜੀ,
ਤੇ ਠਾਈਏ ਮਾੜਾ ਜਿਹਾ ਦਿਖਾਈਏ, ਦਿਖਾ ਦਿਓ ਜੀ।
ਤੇ ਸੋ ਦੋਸਤੋ, ਵੀਰ ਗੁਰਸੇਵਕ ਕਹਿੰਦਾ ਵੀ ਸੂਆ ਦੂਜਾ ਦੱਸਿਆ ਜੀ, ਤੀਜਾ ਸੂਆ, ਤੇ 20 ਤੋਂ ਪਲੱਸ ਮਿਲਕ ਮਾਲਕਾਂ ਵੱਲੋਂ ਦੱਸਿਆ ਗਿਆ ਜਿੱਥੋਂ ਵੀ ਖਰੀਦੀ ਆ।
ਤੀਜਾ ਸੂਆ
ਬਾਕੀ ਤੁਹਾਨੂੰ ਵਿਖਾਵਾਂਗੇ ਹੁਣ ਬੌਲੇ ਦੇ ਉੱਪਰ ਚੱਲਦੀ। ਬੌਲਾ ਕਿੰਨਾ ਹਾਜ਼ਰ ਹੈ ਜੀ?
ਬੋਲਾ ਬਾਬਾ ਜੀ, ਕੱਲ ਰਾਤ ਦੀ ਸੂਈ ਆ, ਅੱਜ ਤਕਰੀਬਨ ਸਾਰੀ ਖਾਲੀ ਕੀਤੀ ਤੇ ਕੋਈ 7 ਕਿਲੋ 7.5 ਕਿਲੋ ਤੜਕੇ ਬੋਲਾ ਕੱਢਿਆ ਆਪਾਂ ਜੀ।
ਹਾਂਜੀ, 7 7.5 ਕਿਲੋ।
ਆਹੋ, ਉਹਨਾਂ ਬੋਲਾ ਕੱਢਿਆ ਕੱਟੇ ਨੂੰ ਛੱਡ ਕੇ, ਕੱਟੇ ਨੂੰ ਵੀ ਛੱਡ ਕੇ ਲੜਾ ਗਏ।
ਠੀਕ ਹੈ ਜੀ, ਬਿਲਕੁਲ ਜੀ। ਦੋ ਡੰਗ ਦਾ 7 7.5 ਕਿਲੋ, ਇੱਕ ਡੰਗ ਦਾ, ਇੱਕ ਡੰਗ ਦਾ ਦੋਸਤੋ 7 7.5 ਕਿਲੋ ਬੌਲਾ ਕੱਢਿਆ।
ਇੱਕ ਡੰਗ ਦਾ ਜੀ, ਇੱਕ ਡੰਗ ਦਾ।
ਟੋਟਲ ਮਤਲਬ ਕਿ 13 14 13 14।
ਯਾਰ ਕੋਈ ਵੀਰ 12 ਕਿਲੋ ਮੰਨ ਕੇ ਚੱਲੇ ਬੋਲਾ।
ਠੀਕ ਹੈ ਜੀ,
ਜਿਹੜੀ ਚਵਾਈ ਆਪਾਂ 10 ਦਿਨਾਂ ਨੂੰ ਇਹਦੀ ਚਵਾਈ ਪੂਰੀ ਮੈਂ ਦੀ ਕਰਾ ਦਾਂਗੇ।
ਠੀਕ ਹੈ ਜੀ।
ਹਾਂਜੀ
ਸੋ ਦੋਸਤੋ, ਵੀਰ ਕਹਿੰਦਾ ਵੀ 10 ਦਿਨਾਂ ਨੂੰ ਚਵਾਈ ਕਰਾ ਦਾਂਗੇ, ਸਾਈ ਬਿਆਨਾ ਤੁਸੀਂ ਕਰ ਲਓ। ਇਸ ਤਰ੍ਹਾਂ ਹੀ ਆ ਬਾਬਾ।
ਵੀਰ ਜੀ, ਕੋਈ ਸਾਈ ਬਿਆਨਾ ਕਰ ਲਏ, ਜੇ ਨਹੀਂ ਵੀ ਵੀਰ ਨੇ ਕਰਨਾ ਤਾਂ ਵੀ ਕੋਈ ਚੱਕਰ ਨਹੀਂ ਆਪਾਂ ਨੂੰ। ਜਿਹੜੀ 10 ਦਿਨਾਂ ਨੂੰ ਜਿਹੜੀ ਚਵਾਈ ਆਪਾਂ ਇਹਦੇ ਥੱਲੋਂ ਜੇ ਦੂਰੀਆਂ ਦੂਰੀਆਂ ਬਾਲਟੀਆਂ ਦਾ ਹੋ ਗਈਆਂ ਸੰਧੂ ਸਾਹਿਬ ਦੇ ਆਪਣੇ ਮਾਲ ਲਿਆਉਂਦਾ ਜੀ।
ਲਓ ਜੀ। ਵੀਰ ਸੇਵਕ ਕਹਿੰਦਾ ਵੀ ਦੂਰੀ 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 ਵਾਰਾਂ ਬਾਲਟੀ ਨਾ ਮੰਗਾਈ ਤੇ ਫਿਰ ਸਵਾਦ ਕੀ ਐਡੀ ਝੋਟੀ ਲਿਆਉਂਦਾ। ਇਹ ਝੋਟੀ ਦੋਸਤੋ ਹੁਣ 13 14 ਤੇ ਚੱਲਣ ਡਈ ਆ ਬੌਲੇ ਤੇ, ਤੇ 20 ਤੋਂ ਪਲੱਸ ਜਿਹੜੀ ਟੱਚ ਕਰੂਗੀ। ਬਾਕੀ ਥਣ ਥੁਣ ਆਪਾਂ ਦਿਖਾਉਣੇ ਤੁਹਾਨੂੰ ਅੱਜ।
ਹਾਈਟ ਸੰਧੂ ਸਾਹਿਬ ਤੁਸੀਂ ਵੇਖ ਹੀ ਲਈ ਆ,
ਹਾਈਟ ਕੱਦ ਵੇਖ ਲਓ ਦੋਸਤੋ, ਆਹ ਥਣ ਲੇਵਾ ਦੇਖੋ ਵੀ ਪੂਰੀਆਂ ਜਿਹੜੀਆਂ ਦੋਸਤੋ ਕਮਾਲਾਂ ਕਰੂਗੀ। ਫਿਲਹਾਲ ਬੌਲ ਥੋੜੀ ਖਾਲੀ ਕੀਤੀ ਹੈ ਜੀ ਅੱਜ ਮਾਰਨਿੰਗ, ਸਾਰੀ ਖਾਲੀ ਕਰੀਏ।
ਸਾਰੀ ਖਾਲੀ ਕੀਤੀ, ਸਾਰੀ ਖਾਲੀ ਕੀਤੀ ਮਾਰਨਿੰਗ ਮੈਂ।
ਦੋ ਡੰਗ ਦੀ ਚੋਈ ਦੂਜੀ ਅੱਜ, ਦੂਜੇ ਡੰਗ ਦੀ ਚਵਾਈ ਅੱਜ ਸੁਬਾਹ ਹੋ ਗਈ ਹੈ,
ਹਾਂਜੀ, ਸੁਬਾਹ ਹੋ ਗਈ ਆ ਦੂਜੇ ਡੰਗ ਦੀ ਚਵਾਈ।
ਹੁਣ ਤੀਜੇ ਡੰਗ ਦੀ ਚਵਾਈ ਹੋਣੀ ਹੈ ਜੀ।
ਤੀਜੇ ਡੰਗ ਦੀ ਜਿਹੜੀ ਆ ਚਵਾਈ ਸ਼ਾਮ ਨੂੰ ਹੋਣੀ ਹੈ।
ਵੀ ਫੁੱਲ ਹਾਈਟ ਆ ਦੋਸਤੋ, ਕੱਦ ਕਾਠ ਵੇਖੋ ਵੀ ਪੂਰਾ ਟੱਚ ਕਰਦਾ ਕੱਦ ਕਾਠ ਦੇਖੋ ਜੀ, ਹੈ ਵੀ ਫੁੱਲ ਵੱਡੀ, ਹਾਂ
ਇਹ ਸੰਧੂ ਸਾਹਿਬ ਇਹ ਏਡੀ ਮੈਂ ਨੇ ਦੁੱਧ ਨਾਲ ਚਵਾਇਆ ਤੇ ਕੀ ਕੌਣ ਦੇਊ ਹੈ?
ਫੁੱਲ ਹਾਈਟ ਫੁੱਲ ਆ ਜੀ।
ਪਰਲੇ ਬੰਨੇ ਮੈਂ ਵੱਜੀ ਆ ਸੰਧੂ ਸਾਹਿਬ, ਦੇਖੋ ਦੀਦੀ ਤੁਹਾਨੂੰ ਪਰਲੇ ਬੰਨੇ ਇੱਥੋਂ ਖਲੋਗੇ, ਜਿਹੜੀ ਵਿੱਚ ਵੱਜੀ ਆ ਦੀਦੀ ਜੋ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਹੜੀ ਦੋਸਤੋ ਸੈਕਿੰਡ ਨੰਬਰ ਤੇ ਮੱਝ ਆ ਉਹ ਦੀਦੀ ਨਹੀਂ ਪਈਗੀ। ਤੇ ਵੀਰ ਗੁਰਸੇਵਕ ਕਹਿੰਦਾ ਮੁੱਲ ਕੀ ਰਹੂਗਾ?
ਮੁੱਲ ਵੀਰ ਜੀ ਇਹਦਾ ਫੋਨ ਤੇ ਕਰਾਂਗੇ।
ਫੋਨ ਤੇ ਕਰੋਗੇ?
ਮੁੱਲ ਭਲਾ ਕੀ ਗੱਲ ਆ, ਆਪਾਂ ਜਿਹੜੇ ਵੀਰ ਨੂੰ ਆਪਾਂ ਦੁੱਧ ਦੱਸ ਕੇ ਚਵਾਉਣਾ ਨਾ 20 ਕਿਲੋ ਤੇ 18 20 ਕਿਲੋ ਕਿਲੋ, ਤੇ ਉਹਨੂੰ ਪਤਾ ਵੀ ਰਕਮ ਵੀ ਤੈਨੂੰ ਪਤਾ ਭਾਰੀ ਹੋਣੀ ਤੇ ਰਕਮ ਲਾਉਣੀ ਅਗਲੇ ਨੇ।
ਹਾਂਜੀ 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 ਹਾਂਜੀ। ਬਿਲਕੁਲ ਜੀ।
ਅੱਜ ਉਹਨੂੰ ਮੰਨ ਲਓ 12 13 ਕਿਲੋ ਬੋਲਾ ਤਾਂ ਅਗਲੇ ਨੇ ਕਹਿਣਾ ਵੀ ਪਤਾ ਨਹੀਂ ਦਊਗੀ ਕਰੂਗੀ ਹਨਾ। ਉਹ ਗੱਲ ਆਪਾਂ 10 ਦਿਨਾਂ ਨੂੰ ਚਵਾਈ ਕਰਕੇ ਜੇ ਬਾਈ ਕੇ ਚਾਂਸ ਕੇ ਵੀਰ ਨੇ ਭਰਾ ਨੇ ਲੈਣੀ ਵੀ ਆ, ਉਹ ਬਾਈ ਮੇਰਾ ਕੋਈ ਫੋਨ ਤੇ ਕਨੈਕਟ ਕਰ ਲਿਆ, ਆਪਾਂ ਫੋਨ ਤੇ ਕਨੈਕਟ ਕਰਕੇ ਉਹਦੇ ਨਾਲ ਕਰ ਲਾਂਗੇ, ਫੁੱਲ ਗਰੰਟੀ ਤੇ ਆਪਾਂ ਮੈਂ ਦੇ ਦਾਂਗੇ।
ਬਿਲਕੁਲ ਬਿਲਕੁਲ। ਸੋ ਦੋਸਤੋ 10 ਦਿਨ ਰੁਕਣਾ ਪਊਗਾ। ਜੇਕਰ ਕਿਸੇ ਵੀਰ ਨੇ ਸਾਈ ਬਿਆਨਾ ਕਰਨਾ ਬਾਬਾ ਸੇਵਕਾਂ ਦਾ ਫਿਰ ਵੀ ਠੀਕ ਆ। ਸੋ ਜੇਕਰ ਸਾਈ ਬਿਆਨਾ ਤੁਸੀਂ ਨਹੀਂ ਵੀ ਕਰਦੇਗੇ ਤਾਂ ਵੀ ਤੁਸੀਂ ਜਿਹੜਾ ਦੋਸਤੋ 10 ਦਿਨ ਬਾਅਦ ਆਣ ਕੇ ਦੁੱਧ ਵੈਰੀਫਾਈ ਕਰ ਸਕਦੇ ਹੋ, ਚੈੱਕ ਕਰ ਸਕਦੇ ਹੋ। ਤੇ ਬਿਲਕੁਲ 20 18 ਤੋਂ ਪਲੱਸ 20 ਤੱਕ ਜਿਹੜਾ ਦੋਸਤੋ ਹਾਜ਼ਰ ਦੁੱਧ ਕਰਕੇ ਵੀਰਾਂ ਦਾ ਵੀ ਦਵਾਂਗੇ। ਜੇ ਉਸ ਤੋਂ ਪਹਿਲਾਂ ਕਿਸੇ ਨੇ ਯਕੀਨ ਤੇ ਸੌਦਾ ਕਰਨਾ ਉਹ ਵੀ ਤੁਸੀਂ ਕਰ ਸਕਦੇ ਹੋ, ਕਿਉਂਕਿ ਮੱਝਾਂ ਪਿਛਲੇ ਦਿਨਾਂ ਦੇ ਵਿੱਚ ਵੀ ਆਪਾਂ 18 18 17 17 ਕਿਲੋ ਵਾਲੀਆਂ ਵੀਰ ਸੇਵਕ ਦੇ ਘਰੋਂ ਬਿਲਕੁਲ ਤੁਹਾਨੂੰ ਦਿਖਾਈਆਂ ਨੇ। ਠੀਕ ਆ ਜੀ, ਤੇ ਚੰਗੀਆਂ ਮੱਝਾਂ ਨਿਕਲੀਆਂ ਨੇ, ਜਿੱਥੇ ਵੀ ਗਈਆਂ ਨੇ ਵੀਰਾਂ ਨੇ ਮਿਸ ਕੀਤਾ ਵੀ ਇਹੋ ਜਿਹੇ ਪਸ਼ੂ ਹੋਰ ਵੀ ਆਉਣ ਤੇ ਜ਼ਰੂਰ ਦੱਸਿਆ ਜਾਵੇ।
ਸੰਧੂ ਸਾਹਿਬ ਬਾਕੀ ਬੇਨਤੀ ਇੱਕ ਇਹ ਆ ਵੀਰ ਜੀ, ਵੇਖੋ ਅੱਜ ਕੱਲ੍ਹ ਦੀ ਸੂਈ ਆ, ਅੱਜ ਦਾ ਦਿਨ ਗਿਆ, ਕੱਲ੍ਹ ਦਾ ਆ, ਚੌਂ ਦਿਨਾਂ ਨੂੰ ਜਿਹੜੇ ਪਸ਼ੂ ਨੇ ਦੱਸਣਾ ਉਹਨੇ 10 ਦਿਨਾਂ ਦੇ ਵਿੱਚ ਵਿੱਚ ਪਸ਼ੂ ਨੇ ਦੱਸ ਦੇਣਾ।
ਤੇ ਹਾਂਜੀ ਹਾਂਜੀ
ਜਿਹੜਾ ਇਹ ਪਸ਼ੂ ਆ, ਇਹਨੇ ਅੱਜ ਦਾ ਦਿਨ, ਕੱਲ ਦਾ ਦਿਨ, ਇਹਨੇ 10 ਦੀ ਤੁਰੇ ਤੁਰੇ ਤੀਜੇ ਦਿਨ ਨੂੰ ਕੋਈ ਚੌਥੇ ਦਿਨ ਨੂੰ ਕੋਈ ਇਹਨੇ ਵੇਰਵਾ 10 ਦੀ ਤੁਰੀ ਜਾਣਾ ਵਾ।
ਬਿਲਕੁਲ।
ਠੀਕ ਹੈ ਨਾ? ਬਾਕੀ
ਤੇ ਖੋਲ ਕੇ ਦਿਖਾਈਏ ਨਾਲ ਨਾਲ ਇਹਨੂੰ, ਖੋਲ ਕੇ ਦਿਖਾ ਦਿਓ। ਲਓ ਵੀ ਦੋਸਤੋ, ਖੋਲ ਕੇ ਤੋੜ ਕੇ ਦਿਖਾਉਣੇ ਆ। ਤੇ ਫੁੱਲ ਵੱਡੀ ਇਹ ਮੱਝ ਆ ਦੋਸਤੋ, ਤੀਜਾ ਸੂਆ ਸੂਈ ਆ। ਇਹਦੀ ਕੱਦ ਕਾਠ ਜਿਹੜਾ ਪੂਰਾ ਰਿਕਾਰਡ ਤੋੜ ਆ ਵੀ ਫੁੱਲ ਵੱਡੀ ਹਾਈਟ ਆ, ਤੁਸੀਂ ਕਰੋ ਚੈੱਕ। ਫੁੱਲ ਵੱਡੀ ਹਾਈਟ ਆ, ਬਹੁਤ ਚੌੜਾ ਪਿੱਠ ਪੁੱਠਾ ਹੈ ਤੇ ਪੂਰੀ ਜਾਨ ਵਾਲੀ ਤੇ ਵਜਨ ਵਾਲੀ ਤੇ ਚੰਗੇ ਵਜੂਦ ਵਾਲੀ, ਬਿਲਕੁਲ ਠੀਕ ਹੈ ਜੀ, ਪੂਰੇ ਵਜੂਦ ਵਾਲੀ ਆ। ਇਧਰੋਂ ਮਗਰਲੀ ਸਾਈਡ ਤੋਂ ਦਿਲਬਾਗ ਸਿੰਘ ਦਿਖਾਓ ਜੀ, ਆਹ ਦਿਖਾਓ, ਬੈਕ ਸਾਈਡ ਤੋਂ ਆਰਡਰ ਦਿਖਾਓ। ਤੇ ਵੈਸੇ ਥੋੜਾ ਜਿਹਾ ਬਾਬਾ ਹੁਣ ਬਖਾਲਾ ਵੈਸੇ ਘੱਟ ਵਿਖਾਉਂਦੀ ਪਈ ਆ।
ਹਾਂਜੀ, ਵਿਖਾਲਾ ਘੱਟ ਆ ਮੈਂ
ਬਖਾਲਾ ਘੱਟ ਵਿਖਾਉਂਦੀ ਆ। ਬਾਕੀ ਦੋਸਤੋ ਹਵਾਨੇ ਦਾ ਸਟਰਕਚਰ ਜਿਹੜਾ ਦੱਸਦਾ ਪਿਆ ਹੈ ਵੀ 10 ਦਿਨਾਂ ਬਾਅਦ ਵੀ ਤੁਸੀਂ ਪੀਕ ਤੇ ਵੀ ਆ ਕੇ ਚੁਆਈ ਕਰੋਗੇ ਤੇ ਬਿਲਕੁਲ ਸੈਟੀਸਫਾਈ ਹੋਵੋਗੇ। ਦੱਸਿਆ ਜੋ ਗਿਆ ਉਹਦੇ ਬਿਲਕੁਲ ਬਰਾਬਰ ਢੁਕਵੀਂ ਜਿਹੜੀ ਆ ਗੱਲ ਨਿਕਲਣੀ ਵੀ ਜ਼ਰੂਰੀ ਹੁੰਦੀ ਆ, ਕਿਉਂਕਿ ਪੈਸੇ ਖਰਚ ਕਰਨੇ ਆ। ਰਕਮ ਜਿਹੜੀ ਆ ਦੋਸਤੋ ਬੇਸ਼ੱਕ ਥੋੜੀ ਬਹੁਤੀ ਵੱਡੀ ਹੁੰਦੀ ਆ ਤੇ ਵੱਡੀ ਰਕਮ ਵੀ ਖਰਚ ਕਰਨ ਨੂੰ ਤਾਂ ਦਿਲ ਕਰਦਾ ਵੀ ਜੇਕਰ ਪਸ਼ੂ ਦੇ ਥੱਲੇ ਜਿੰਨਾ ਦੱਸਿਆ ਕਿ ਦੁੱਧ ਬਕਾਇਦਾ ਨਿਕਲੇ, ਉਹ ਕੁਝ ਕੁ ਦਿਨ ਦੇਣੇ ਪੈਣੇ ਆ, ਕਿਉਂਕਿ ਅੱਜ ਦੂਜਾ ਦਿਨ ਹਜੇ ਸੂਈ ਨੂੰ ਆ। ਤੇ ਬੌਲਾ ਤੁਸੀਂ 13 ਲੀਟਰ 14 13 ਤੋਂ ਪਲੱਸ ਚੋ ਕੇ ਤਸੱਲੀ ਕਰ ਸਕਦੇ ਹੋ। ਠੀਕ ਆ, ਤੇ ਇੱਧਰੋਂ ਦਿਖਾ ਦਿਓ ਇੱਕ ਵਾਰੀ ਫੇਰ ਤੋਂ। ਠੀਕ ਆ ਜੀ, ਆਹ ਇੱਧਰ ਦਿਖਾ ਦਿਓ, ਆਹ ਵੇਖੋ ਜੀ।
ਸੰਧੂ ਸਾਹਿਬ, ਨਾੜ ਵੇਖੋ ਕੱਲੀ ਕੱਲੀ ਥੱਲੇ ਥਣਾਂ ਦੇ।
ਠੀਕ ਆ, ਇਹ ਪੂਰਾ ਹਵਾਨੇ ਦਾ ਸਟਰਕਚਰ ਕਾਫੀ ਖੁੱਲਾ ਹੈ। ਸੋ ਬਾਕੀ ਅੱਗੇ ਛੱਡ ਦਿੰਦੇ, ਮੌਕੇ ਤੇ ਛੱਡ ਦਿੰਦੇ ਆ। ਤੇ ਬੰਨ ਦਿਓ ਜੀ, ਬੰਨ ਦਿਓ। ਪਸ਼ੂ ਆਪਾਂ ਹੋਰ ਵੀ ਦੋ ਦਿਖਾਉਣੇ ਆ। ਤੇ ਇੱਕ ਜਿਹੜੀ ਮੱਝ ਆ ਦੋਸਤੋ ਦੂਜੇ ਨੰਬਰ ਤੇ ਆ।
ਕਟਾ ਵੇਖੋ ਸੰਧੂ ਸਾਹਿਬ ਇਹਦਾ।
ਆਹ ਕੱਟਾ ਵੀ ਦਿਖਾ ਦਿਓ ਦਿਲਬਾਗ।
ਕੱਦ ਵੇਖ ਲਓ ਕੱਟੇ ਦਾ।
ਠੀਕ ਆ, ਕੱਟਾ ਬਹੁਤ ਪਲਿਆ ਪਲਿਆ। ਬਾਬਾ ਦੂਜੇ ਨੰਬਰ ਤੇ ਆਪਣੇ ਕੋਲ ਆ ਗਈ ਮੱਝ, ਇਹਦੀ ਡਿਟੇਲ ਦੱਸੋ ਮਾੜੀ ਜਿਹੀ।
ਹਾਂਜੀ, ਇਹਦੇ ਘਰ ਦੀ ਮੈਂ ਵੀਰ ਜੀ ਇਹ।
ਇਹ ਘਰ ਦੀ ਮੱਝ ਆ ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਹਾਂਜੀ, ਇਹਨੇ ਤੀਜਾ ਸੂਆ ਸੂਣਾ ਮੈਂ ਨੇ।
ਤੀਜਾ ਸੂਆ ਦੋਸਤੋ ਸੂਗੀ। ਤੇ ਕਿੰਨੇ ਕੁ ਦਿਨ ਹਜੇ ਬਾਕੀ?
ਇਹਨੇ ਲੈ ਜੂ 10-15 ਲੈ ਜੇ।
10-15 ਦਿਨ ਭਰਾਵੋ ਲੈ ਜਾਊਗੀ ਸੂਣ ਦੇ ਵਿੱਚ, 10-15 ਦਿਨ ਤੀਜਾ ਸੂਆ ਸੂਗੀ।
ਹਾਂਜੀ,
ਤੇ ਬਾਕੀ ਹਾਈਟ ਜਿਹੜੀ ਆ ਦਰਮਿਆਨੀ ਹਾਈਟ ਆ, ਮੀਡੀਅਮ ਹੀ ਆਪਾਂ ਕਹਿੰਦੇ ਦਰਮਿਆਨੀ ਆ, ਸਮੱਧਰ ਜੀ ਹਾਈਟ ਆ ਤੇ ਘਰੇਲੂ ਘਰ ਦੀ ਮੱਝ ਆ ਵੀਰ ਦੇ ਕੋਲ। ਚੰਗਾ ਜੀ, ਤੇ 10 ਕੁ ਦਿਨ ਘੱਟੋ ਘੱਟ ਲੈ ਜਾਊਗੀ। ਤੇ ਦੁੱਧ ਬਾਬਾ ਪਿਛਲੇ ਸੂਏ 'ਚ ਕਿੰਨਾ ਕੁ ਚਵਾਤਾ ਜੀ?
ਦੁੱਧ ਵੀਰ ਜੀ ਦੇ ਥੱਲੋਂ 13 12 13 12 13 ਲੀਟਰ ਚੋਂਦੇ ਰਹੇ ਦੁੱਧ। 12 ਲੀਟਰ ਜਿਹੜਾ ਮਰਜ਼ੀ ਕੋਈ ਵੀਰ ਮੇਰਾ ਗਰੰਟੀ ਲੈ ਕੇ ਜਿਹੜਾ ਮਰਜ਼ੀ।
12-13 ਲੀਟਰ ਵੀਰ ਕਹਿੰਦਾ ਵੀ ਘਰੇਲੂ ਮੱਝ ਆ, ਆਪਣੀ ਘਰ ਦੀ ਮੱਝ ਆ, ਵੀ 12-13 ਲੀਟਰ ਚਵਾਈ ਆਪਾਂ ਨਾਰਮਲ ਕਰਦੇ ਆਂ ਇਹਦੇ ਥੱਲਿਓ। ਹੁਣ ਤੀਜਾ ਸੂਆ। ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਇੱਕ ਵਾਰ ਥੋੜਾ ਨੇੜੇ ਤੋਂ ਦਿਖਾ ਦਈਏ ਜੀ। ਆਹ ਦੇਖੋ, ਠੀਕ ਹੈ ਜੀ। ਸਿੰਗ ਸੁੰਗ ਥੋੜ੍ਹੇ ਜਿਹੇ ਖੁੱਲੇ ਆ, ਬਣਾਵਟ ਜਿਹੜੀ ਸਿੰਗਾਂ ਦੀ ਖੁੱਲੀ ਆ। ਤੇ ਆਹ ਥੋੜਾ ਜਿਹਾ ਹਜੇ 10 ਕੁ ਦਿਨ ਜਿਹੜਾ ਦੋਸਤੋ ਪਏ ਆ ਸੂਣ ਦੇ ਵਿੱਚ। ਥਣ ਚੱਡਾ ਤੁਹਾਡੇ ਸਾਹਮਣੇ ਆ ਬਿਲਕੁਲ। ਲੇਵਾ ਹਜੇ ਭਰਨਾ ਸਟਾਰਟ ਹੀ ਕੀਤਾ, ਲਾਏ ਪਈ ਆ, ਹਜੇ 10 ਦਿਨ ਲੈ ਜੂ ਖਿੱਚ ਕੇ। ਠੀਕ ਆ। ਤੇ ਰੇਟ ਵੀਰ ਸੇਵਕ ਕਿੰਨਾ ਰਹੂਗਾ ਇਹਦਾ ਮੁੱਲ ਕਿੰਨਾ?
ਇਹਦਾ ਮੁੱਲ ਵੀਰ ਜੀ ਆਪਾਂ ਕਰਦੇ 80,000 ਰੁਪਈਆ, ਮਾਨਤਾਨ ਕਰ ਦਾਂਗੇ ਹਾਂਜੀ,
ਅੱਛਾ ਜੀ, 80,000। ਮਾਨਤਨ ਕਿੰਨਾ ਖੁੱਲ ਕੇ ਹੋ ਜਾਊਗਾ? ਜ਼ਿਆਦਾ ਨਹੀਂ ਮੁੱਲ ਥੋੜਾ ਜਿਹਾ
ਜਿੰਨਾ ਕਰ ਦੋਗੇ ਮਾਨਤਾਨ ਕਰ ਦਾਂਗੇ ਵੀਰ ਜੀ, ਕੋਈ ਗੱਲ ਨਹੀਂ, ਕਰ ਦਾਂਗੇ ਜਿੰਨਾ ਕਹੋਗੇ
ਆ ਖੁੱਲ ਕੇ ਕਰ ਦਾਂਗੇ ਵਿੱਚ। ਠੀਕ ਹੈ। ਮਾਨਤਨ ਭਰਾਵੋ ਖੁੱਲ ਕੇ ਹੋ ਜਾਊਗਾ ਜਿੰਨਾ ਵੀ ਤੁਸੀਂ ਚਾਹਿਆ, ਕਿਉਂਕਿ ਮੇਰੇ ਕਹਿਣ ਨਾਲ ਨਹੀਂ ਵੀ 1000 ਘੱਟ ਕਰਦੇ, 500 ਘੱਟ ਕਰਦੇ, ਉਹ ਕੰਮ ਨਹੀਂ। ਵੀ ਜਿੰਨਾ ਵੀ ਭੈਣ ਭਰਾ ਕਹਿਣਗੇ ਵੀ ਇੰਨੇ ਕੁ ਤੱਕ ਗੁੰਜਾਇਸ਼ ਹੈਗੀ, ਇੰਨੇ ਦੀ ਹੈਗੀ ਆ ਚੀਜ਼, ਉਹ ਤੁਸੀਂ ਸੌਦਾ ਕਰ ਲਿਓ ਵੀਰ ਸੇਵਕ ਦੇ ਨਾਲ। ਤੇ ਖੋਲ ਕੇ ਨੂੰ ਤੋੜ ਕੇ ਮੁੰਡਾ। ਬਾਕੀ ਹਾਈਟ ਮੈਂ ਇੱਕ ਵਾਰੀ ਦੱਸ ਦਿੰਦਾ, ਮੀਡੀਅਮ ਆ ਦੋਸਤੋ, ਮੀਡੀਅਮ ਜੀ ਹਾਈਟ ਆ, ਬਾਲੀ ਵੱਡੀ ਨਹੀਂ ਤੇ ਨਾ ਹੀ ਬਾਲੀ ਛੋਟੀ ਆ, ਵਿਚਲਾ ਸਾਈਜ਼ ਆ। ਠੀਕ ਆ।
ਹੁਣ ਇਹ ਮੱਝ ਤੇ ਉਹ ਮੱਝ ਦਾ ਫਰਕ ਹੀ ਹੈ।
ਨਹੀਂ ਜੀ ਵੇਖੋ, ਨਾ ਰੇਟ ਰਲਣਾ ਨਾ ਹੀ ਮੱਝ ਰਲਣੀ ਆ। ਉਹ ਮੱਝ ਦਾ ਆਪਦਾ ਹੁਨਰ ਆ, ਇਹ ਮੱਝ ਦਾ ਆਪਦਾ ਹੁਨਰ। ਸੋ ਥੋੜਾ ਜਿਹਾ ਦਿਖਾ ਦਿਓ ਕੋਲੇ।
ਇਹ ਹੈ ਵਜਨ ਵੱਟੇ ਵਾਲੀ ਪੂਰੀ ਆ।
ਠੀਕ ਆ ਜੀ। ਵਜਨ ਵੱਟੇ ਵਾਲੀ ਆ ਦੋਸਤੋ ਪੂਰੀ। ਠੀਕ ਆ। ਤੇ ਬਾਕੀ ਜਿਹੜੇ ਵੀਰ ਨੂੰ ਅੱਗੇ ਨੀਡ ਆ, ਜ਼ਰੂਰਤ ਆ, ਹਜੇ 10 ਕੁ ਦਿਨ ਲੈ ਕੇ ਜਾਊਗੀ, ਘੱਟੋ ਘੱਟ ਵੀ 10 ਕੁ ਦਿਨ ਹਜੇ ਸਮਾਂ ਬਾਕੀ ਆ। ਲਓ ਜੀ। ਠੀਕ ਆ ਜੀ, ਬੰਦ ਹੋ ਜੀ। 80,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਠੀਕ ਆ, 80,000 ਦੇ ਵਿੱਚੋਂ ਬਾਕੀ ਆਪਦੇ ਹਿਸਾਬ ਨਾਲ ਕੋਈ ਵੀਰ ਮੁੱਲ ਲਗਾ ਸਕਦਾ, ਕੋਈ ਗੁੱਸਾ ਵਾਲੀ ਗੱਲ ਨਹੀਂ ਹੁੰਦੀ ਕਿ ਕੋਈ ਵੀਰ ਵੀ ਆਪਦੀ ਸਮਝ ਨਾਲ ਮੁੱਲ ਲਾਵੇ। ਠੀਕ ਆ। ਬਾਕੀ ਚੀਜ਼ ਆਣ ਕੇ ਵੇਖ ਲਈ ਤਸੱਲੀ ਦੇ ਨਾਲ।
ਪੂਰੀ ਉਹ ਆਪਦੀ ਤਸੱਲੀ ਕਰਕੇ ਖੜੇ ਵੀਰ ਜੀ ਨੇ।
ਤੇ ਵੀਰ ਸੇਵਕ ਇੱਕ ਲਾਸਟ ਦੇ ਵਿੱਚ ਉਹ ਗਾਂ ਆਪਣੇ ਕੋਲ, ਤੇ ਕੀ ਇਨਫੋਰਮੇਸ਼ਨ ਇਸ ਦੀ?
ਹਾਂਜੀ ਵੀਰ ਜੀ, ਇਹਨੂੰ ਸੂਈ ਨੂੰ ਵੀਰ ਜੀ 7ਵਾਂ 8ਵਾਂ ਦਿਨ ਹੋਇਆ ਜੀ।
ਸੱਤਵਾਂ ਅੱਠਵਾਂ ਦਿਨ।
ਹਾਂਜੀ
ਠੀਕ ਆ, ਆ ਦਿਖਾ ਦਿਓ ਜੀ। ਠੀਕ ਆ, ਅੱਜ ਸੱਤਵਾਂ ਅੱਠਵਾਂ ਦਿਨ ਆ ਦੋਸਤੋ ਗਾਂ ਸੂਈ ਨੂੰ। ਤੇ ਸਾਹੀਵਾਲ ਥੋੜਾ ਕ੍ਰੋਸ ਹੈਗਾ, ਪਰ ਸਾਹੀਵਾਲ ਆ, ਕੱਦ ਕਾਠ ਪੂਰਾ ਵੱਡਾ। ਠੀਕ ਆ ਜੀ, ਫੁੱਲ ਵੱਡੀ ਹਾਈਟ ਆ, ਠੰਡੀ ਧੀਰੀ ਪੂਰੀ ਆ ਵੀਰਾਂ ਦਾ।
ਹਾਂਜੀ, ਸੀਲ ਠੰਡੀ ਬੜੀ ਸੰਧੂ ਸਾਹਿਬ।
ਬਾਕੀ ਆ ਕਰੋ ਚੈੱਕ। ਲਓ ਵੀ, ਥਣ ਵੀ ਪੂਰਾ ਮੱਝਾਂ ਵਾਲਾ ਹੈ ਜੀ। ਆਹ ਕਰੋ ਚੈੱਕ ਜਰਾ। ਲਓ ਵੀ ਦੋਸਤੋ, ਬਰਾਬਰ ਹੋ ਚੰਗਾ।
ਸੰਧੂ ਸਾਹਿਬ ਆਪ ਹੀ ਮਾਰ ਕੇ ਦਿਖਾ ਦੋ, ਨਹੀਂ ਤਾਂ
ਬਾਕੀ ਆਪਾਂ ਵੀ ਚੈੱਕ ਕਰ ਲੈਨੇ ਅੱਜ। ਆਹ ਲਓ ਜੀ, ਠੀਕ ਆ ਜੀ, ਪੋਲਾ ਬਿਲਕੁਲ ਜਿਹੜਾ ਦੋਸਤੋ ਚਵਾ ਪੋਲਾ। ਤੇ ਬੱਚਾ ਥੱਲੇ ਬੱਚੀ ਸੀ? ਬੱਚਾ ਬੱਚੀ ਆ, ਜਰਸੀ ਦੀ ਵੀਰਾਂ ਤੋਂ ਥੱਲੇ ਬੱਚੀ ਆ।
ਵੱਛੀ ਆ, ਜਰਸੀ।
ਆਹ ਵਹਿੜਾ ਦੋਸਤੋ ਇੱਕ ਰੰਗ ਆ, ਲਾਲ ਰੰਗ ਦੇ ਵਿੱਚ ਆ, ਠੀਕ ਆ। ਤੇ ਵੀਰ ਸੇਵਕ ਦਾ ਸੂਆ ਕਿੰਨਾ? ਦੂਜਾ ਕਿ ਤੀਜਾ?
ਇਹ ਦੂਜਾ ਸੂਆ ਵੀਰ ਜੀ ਨੇ ਦੱਸ ਕੇ ਦਿੱਤੀ ਆਪਾਂ ਨੂੰ।
ਦੂਜਾ ਸੂਆ, ਦੂਜਾ ਸੂਆ।
ਹਾਂਜੀ, ਇਹ 7 ਜਾਂ 8 ਦਿਨ ਹੋਏ ਆ।
ਤੇ ਦਿਨ ਕਿੰਨੇ ਦੱਸਦਾ ਫਿਰ?
ਇਹ 29 ਤਰੀਕ ਦੀ ਸੂਈ ਆ।
7-8 ਦਿਨ। ਦੋ ਡੰਗ ਦੁੱਧ ਕਿੰਨਾ ਚਵਾਵਾਂਗੇ ਹੁਣ?
ਦੋ ਡੰਗ ਜਿਹੜਾ ਦੁੱਧ ਆ 14 ਲੀਟਰ, ਜਿਹੜਾ ਮਰਜ਼ੀ ਮੇਰਾ ਵੀਰ ਕੰਡੇ ਨਾਲ ਭਾਵੇਂ ਲੀਟਰ ਮਾਰ ਕੇ ਲੈ ਜਾਏ ਇੱਥੋਂ।
14 ਲੀਟਰ ਦੋਸਤੋ ਕੰਡੇ ਵਾਲਾ, ਚਾਹੇ ਲੀਟਰ ਮਾਰ ਲੇ ਕੋਈ ਵੀਰ, ਚਾਹੇ ਕੰਡਾ ਕਰ ਲੇ।
ਹੋਊ ਵਾਧੀ 14 ਲੀਟਰ ਜਿਹੜਾ ਮਰਜ਼ੀ ਵੀਰ ਤਸੱਲੀ ਕਰਕੇ ਲੈ ਜਾਏ।
ਹਾਂ
17 ਲੀਟਰ ਦੀ ਮਾਲਕਨ ਜੋ ਦੁੱਧ ਦੀ ਗਾਂ ਏ।
ਬਿਲਕੁਲ ਜੀ। ਤੇ 17 ਲੀਟਰ ਵੀਰਾਂ ਦਾ ਵੀ ਇਹ ਮਾਲਕ ਨਾ 17 ਲੀਟਰ ਪਾ ਦੇਊਗੀ ਦੁੱਧ।
ਹਾਂ,
ਤੇ ਵੱਛੀ ਥੱਲੇ ਆ, ਖੋਲ ਕੇ ਦਿਖਾ ਦਿੰਦੇ ਆ। ਚਵਾਈ ਤੁਹਾਨੂੰ ਆਪਾਂ ਕਰਕੇ ਦਿਖਾਤੀ ਹੈ, ਕੋਈ 5-5 7-7 ਧਾਰਾਂ ਮਾਰ ਕੇ ਵੀ ਕੋਈ ਗੱਲ ਨਹੀਂ, ਚਵਾਈ ਪੂਰੀ ਜਿਹੜੀ ਦੋਸਤੋ ਤਸੱਲੀ ਬਖਸ਼ ਆ। ਥਣ ਚੱਡਾ ਤੁਸੀਂ ਵੇਖ ਲਓ ਢਿੱਲਾ ਢੋਲਾ। ਬਾਕੀ ਹਵਾਨਾ ਜਿਹੜਾ ਦੋਸਤੋ ਬਿਲਕੁਲ ਘੰਟੇ ਕੁ ਤੱਕ, 1.5 ਘੰਟੇ ਤੱਕ ਹੋਰ ਤਿਆਰੀ ਹੋ ਜਾਊਗੀ ਚਵਾਈ ਦੇ ਸਮੇਂ ਤੇ। ਆਹ ਮਾੜਾ ਵਿਖਾ ਦਿਓ ਵੀਰ ਬਿਲਕੁਲ ਕੋਲੋਂ ਤਸੱਲੀ ਦੇ ਨਾਲ ਇੱਕ ਵਾਰੀ। ਆ ਜਾਓ ਜੀ, ਆਹ ਲਓ ਜੀ। ਤੇ 14 ਕਿਲੋ ਦੋਸਤੋ ਚਵਾਈ ਤੁਸੀਂ ਕਰਨੀ ਆ, ਠੀਕ ਆ। ਤੇ ਬਿਲਕੁਲ ਜਿਹੜੀ ਦੋਸਤੋ ਸੀਲ ਸਾਊ ਪੂਰੀ ਆ, ਸੀਲ ਸਾਊ ਤੇ ਪੂਰੇ ਰਿਕਾਰਡ ਤੋੜੇ ਪਏ ਆ ਵੀ ਕੋਈ ਇਹ ਨਹੀਂ ਹੈਗਾ ਕੋਈ ਭਾਵੇਂ ਤਲਿਆ ਰੱਸੀ ਨਿਆਣਾ ਜ਼ਰੂਰ ਕੋਈ ਵੀਰ ਪਾਵੇ ਚਾਹੇ ਨਾ ਪਾਵੇ,
ਰੱਸੀ ਨਹੀਂ ਪਾਉਣੀ ਵੀਰ ਜੀ
ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ।
ਨਾ, ਤਾਂ ਵੱਛੀ ਛੱਡੋ ਨਾ ਛੱਡੋ, ਜਿੱਦਾਂ ਮਰਜ਼ੀ।
ਤੇ ਮੁੱਲ ਵੀਰ ਸੇਵਕ ਕਿੰਨਾ ਫਿਰ ਲੈਣ ਦੇਣਾ?
ਵੀਰ ਜੀ ਇਹਦਾ ਮੁੱਲ 55,000 ਰੁਪਇਆ ਕਰਦੇ, ਇਹਦੇ ਵਿੱਚੋਂ ਮਾਨਤਾ ਨਹੀਂ ਹੋਊ।
55 ਦਾ, ਠੀਕ ਹੈ।
ਹਾਂਜੀ, ਦੁੱਧ ਦੇ 17 ਲੀਟਰ ਵੱਛੀ ਪਾਊਗੀ।
17 ਲੀਟਰ ਦੋਸਤੋ ਦੁੱਧ ਪਾ ਦੂਗੀ ਤੇ 55,000 ਲੈਣ ਦੇਣਾ, ਲੈਸ ਹੋ ਜਾਊਗੀ ਥੋੜਾ ਬਹੁਤਾ।
ਹਾਂਜੀ, ਜਿਹੜਾ ਠੰਡਾ ਕਰਕੇ ਦੁੱਧ ਆ 14 ਲੀਟਰ, ਜਿਹੜਾ ਮਰਜ਼ੀ ਮੇਰਾ ਵੀਰ ਉੱਪਰ ਹੀ ਹੋਊਗਾ 14 ਤੋਂ, ਜਿਹੜਾ ਮਰਜ਼ੀ ਆਣ ਕੇ ਮਿਲ ਜੇ।
ਠੀਕ ਹੈ ਜੀ,
ਜਿਹੜਾ ਵਿਖਾਲਾ ਵਾ ਭਾਵੇਂ ਸੰਧੂ ਸਾਹਿਬ ਹੁਣੇ ਚਲੋ ਵਿਖਾਲਾ, ਭਾਵੇਂ ਤੁਸੀਂ ਹੁਣ ਜਿਹੜਾ ਵਿਖਾਲਾ ਬਾਲਟੀ ਵਾਲਾ ਵਾ ਉਹ ਭਾਵੇਂ 9 ਦਾ 10 ਲੀਟਰ ਤੁਸੀਂ ਵਿਖਾਲਾ ਕਰਾਓ।
ਬਿਲਕੁਲ ਠੀਕ ਹੈ ਜੀ, ਠੀਕ ਹੈ, ਠੀਕ ਹੈ,
ਠੀਕ, ਕਿਉਂ ਅਗਲੇ ਨੇ ਜਿੰਨੇ ਰੁਪਈਏ ਲਾਉਣੇ ਉਹਨੇ ਲੀਟਰਾਂ ਵਾਲਾ ਲੈਣਾ, ਉਹਨੇ ਵਿਖਾਲਾ ਦਾ।
ਬਿਲਕੁਲ ਜੀ ਬਿਲਕੁਲ। ਗੱਲ ਇਹ ਵੀ ਵਿਖਾਲੇ ਨੂੰ ਤਾਂ ਬਸ ਬਸ
ਟਾਈਮ ਤੋਂ ਟਾਈਮ ਆਪਦੀ ਚੋਵੇ ਕੋਈ ਆਣ ਕੇ, ਇਹ ਨਹੀਂ ਆਂਦੇ ਵੀ ਕੋਈ ਆਵੇ ਤੇ ਇੱਕ ਦਿਨ ਟਾਈਮ ਚੋਗੇ ਲੈ ਜੇ, ਦੋਵੇਂ ਟਾਈਮ ਚੋਗੇ।
ਦੋਵੇਂ ਟਾਈਮ ਚਵਾਈ ਕਰੇ। ਸੋ ਮੁੱਲ ਦੋਸਤੋ ਦੱਸਤਾ ਵੀਰ ਨੇ ਕੱਲੇ ਕੱਲੇ ਪਸ਼ੂ ਦਾ। ਬਾਕੀ ਆਹ ਝੋਟੀ ਜਿਹੜੀ ਤੁਹਾਨੂੰ ਦਿਖਾਈ ਸੀ ਪੂਰੀ ਜਿਹੜੀ ਦੋਸਤੋ ਇੱਕ ਸ਼ੋਅ ਕੁਆਲਿਟੀ ਵਾਲੀ ਚੀਜ਼ ਆ, ਠੀਕ ਆ। ਤੇ 10 ਦਿਨਾਂ ਨੂੰ ਵੀਰ ਕਹਿੰਦਾ ਸੀ ਵੀ ਤਸੱਲੀ ਕਰ ਲਿਓ ਦੁੱਧ ਦੀ ਚਵਾਈ ਕਰਕੇ।
ਇਹ ਸੰਧੂ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਆਪਾਂ ਅੱਜ ਤੋਂ 7, 8, 10 ਦਿਨਾਂ ਨੂੰ ਤੁਹਾਡੇ ਚੈਨਲ ਦੇ ਉੱਤੇ ਲਾਈਵ ਚਵਾਈ ਕਰਾਵਾਂਗੇ,
ਵੀਰ ਕਹਿੰਦਾ ਵੀ 10 ਦਿਨਾਂ ਬਾਅਦ ਆਪਾਂ ਲਾਈਵ ਚਵਾਈ ਵੀ ਕਰਾਵਾਂਗੇ ਦੋਸਤੋ, 2 ਡੰਗ ਦੀ 3 ਡੰਗ ਦੀ ਖਾਲੀ ਕਰਕੇ ਚਵਾਈ ਵੀ ਕਰਾਂਗੇ।
ਚਵਾਈ ਕਰਾਂਗੇ।
ਤੇ ਉਸ ਤੋਂ ਪਹਿਲਾਂ ਜੇਕਰ ਕਿਸੇ ਵੀਰ ਦਾ ਇਰਾਦਾ ਬਣਿਆ ਤੁਸੀਂ ਖਰੀਦ ਕਰ ਸਕਦੇ ਹੋ।
ਫਿਰ ਬਾਬਾ ਜੀ ਮੈਂ ਚਾਰੂ ਜੋ ਮਰਜ਼ੀ ਪਾ ਦੋ, ਇੱਕ ਇਹ ਨਹੀਂ ਹੁੰਦੀ ਵੀ ਟੋਕਰੀ ਪੱਠੇ ਖਾਣੇ ਆ ਰੱਜਣਾ, ਜਿੰਨੇ ਤਾਂ ਪਸ਼ੂ ਨੇ ਦੁੱਧ ਦੇਣਾ ਪੱਠੇ ਤੇ ਬਾਬਾ ਜੀ ਖਾਣੇ ਖਾਣੇ ਨੇ।
ਬਿਲਕੁਲ ਬਿਲਕੁਲ
ਬਾਕੀ ਕੱਲੀ ਕੱਲੀ ਨਾਲ ਲੱਗੀ ਆ ਥਣ ਦੀ ਐ ਤਸੱਲੀ ਨਾਲ ਐ ਜਿੱਦਾਂ ਦੀ ਮਰਜ਼ੀ ਪਤਲੀ ਚਮੜੀ ਦੇ ਮੈਂ ਵੇ।
ਬਿਲਕੁਲ
ਸੰਧੂ ਸਾਹਿਬ, ਜੇ ਕੋਈ ਸ਼ੱਕ ਹੈਗਾ ਤੁਹਾਡੇ, ਤੁਸੀਂ ਦੱਸੋ ਵੀ ਕੋਈ ਮੈਂ ਦੇ ਵਿੱਚ ਕਮੀ ਹੈਗੀ ਆ ਕੋਈ ਦੁੱਧ ਦੇ। ਚਲੋ ਹੁਣ 10 ਦਿਨਾਂ ਨੂੰ ਦੱਸੂਗੀ ਵੀ ਕੀ ਕਰਦੀ ਕੀ ਨਹੀਂ ਕਰਦੀ।
ਦੁੱਧ ਦਾ ਫਿਲਹਾਲ ਬੋਲਾ ਹੈ।
ਕਹਿਣ ਦੇ ਮੁਤਾਬਕ ਅਗਲੇ ਨੂੰ ਅੱਜ ਵੀ ਮੈਂ ਫੋਨ ਲਾਇਆ ਘਰ ਵਾਲੇ ਨੂੰ, ਜਿਹਦੇ ਕੋਲ ਮੈਂ ਲਈ, ਅੱਜ ਵੀ ਸੰਧੂ ਸਾਹਿਬ ਫੋਨ ਲਾਇਆ ਉਹਨੂੰ ਮੈਂ।
ਬਿਲਕੁਲ ਹਾਂਜੀ, ਠੀਕ ਹੈ
ਆਂਦਾ ਬਾਬਾ ਜੀ ਤੁਸੀਂ 10 ਦਿਨ ਜੇ ਤੇ ਮੈਂ ਦੁੱਧ ਤੁਹਾਡੇ ਕੋਲ ਕੱਢੂ 7 ਵਜਣਾ, ਨਹੀਂ ਤੇ ਤੁਸੀਂ ਮੈਂ ਵਾਪਸ ਭੇਜ ਦਿਓ ਮੈਨੂੰ।
ਬਿਲਕੁਲ ਜੀ। ਸੋ ਇੱਕ ਨੰਬਰ ਆਪਾਂ ਜ਼ਰੂਰ ਵੀਰ ਸੇਵਕ ਦੇ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਵੀਰ ਸੇਵਕ, ਨੰਬਰ ਬੋਲ ਦਿਓ।
ਆਪਣੇ ਵੀਰ ਜੀ ਨੰਬਰ ਹੈਗਾ 97813 55875।
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਸੇਵਕ, ਪਿੰਡ ਸ਼ਹਿਰ ਸ਼੍ਰੀ ਗੋਇੰਦਵਾਲ ਸਾਹਿਬ ਆ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰ ਦਿਆ ਕਰੋ। ਇਸੇ ਤਰ੍ਹਾਂ ਆਪਾਂ ਜਿਹੜੀਆਂ ਵੀਡੀਓ ਤੁਹਾਡੇ ਲਈ ਹਰ ਰੋਜ਼ ਡੇਲੀ ਲੈ ਕੇ ਆਉਂਦੇ ਰਹੀਦਾ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰ ਦਿਆ ਕਰੋ, ਲਾਈਕ ਕਮੈਂਟ ਕਰ ਦਿਆ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।